ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਦੇ ਬੱਚੇ ਉਹਨਾਂ ਦੇ ਕਹਿਣੇ ਤੋਂ ਬਾਹਰ ਨੇ, ਜਾਂ ਕਈਆਂ ਦੇ ਬੱਚੇ ਨਾ ਨਸ਼ੇ ਤੇ ਲੱਗ ਜਾਂਦੇ ਨੇ, ਜਾਂ ਕਈ ਮਾਂ-ਬਾਪ ਨੂੰ ਹੁੰਦਾ ਵੀ ਸਾਡੇ ਬੱਚੇ ਨਸ਼ਿਆਂ 'ਚ ਨਾ ਪੈਣ, ਹਨਾ, ਜਾਂ ਕਈਆਂ ਨੂੰ ਹੁੰਦਾ ਵੀ ਸਾਡੇ ਬੱਚਿਆਂ ਨੂੰ ਪੀਆਰ ਮਿਲ ਜਾਵੇ। ਦੇਖੋ ਜੀ, ਜਿਹੜੀ ਮਾਂ ਹੁੰਦੀ ਆ ਨਾ, ਉਹਦੇ 'ਚ ਇੰਨੀ ਸ਼ਕਤੀ ਹੁੰਦੀ ਆ, ਉਹ ਤੁਹਾਡਾ ਬੱਚਾ ਬਾਹਰ ਵੀ ਬੈਠਾ ਨਾ, ਤੁਸੀਂ ਆਪਣੀ ਸੂਰਤ ਨਾਲ ਉਹ ਬੱਚੇ ਨੂੰ ਅਸੀਸ ਦੇ ਸਕਦੇ ਹੋ, ਅਗਰ ਤੁਸੀਂ ਚਾਹੋ। ਅੱਜ ਕੱਲ੍ਹ ਘਰਾਂ ਦਾ ਮਾਹੌਲ ਦੇਖੋ ਇੰਨਾ ਖਰਾਬ ਹੋਇਆ ਹੋਇਆ ਨਾ, ਪਤਾ ਕਿਉਂ? ਕਿਉਂਕਿ ਭੈਣਾਂ ਆਪਣੇ ਸਾਰੇ ਜਿਹੜੇ ਫਰਜ਼ ਨੇ ਉਹ ਭੁੱਲਦੀਆਂ ਜਾ ਰਹੀਆਂ ਨੇ। ਖਾਣਾ ਬਣਾਉਣ ਬਣਾਉਂਦੇ ਸਮੇਂ ਨਾ ਕੋਈ ਬਾਣੀ ਨਹੀਂ ਜਪਦੀ, ਕੋਈ ਘਰ ਦਾ ਕੰਮ ਕਰਦੇ ਸਮੇਂ ਬਾਣੀ ਨਹੀਂ ਜਪਣੀ ਹੈਗੀ। ਜ਼ਿਆਦਾ ਪਤੀ ਦਾ ਕੋਈ ਕੰਮ ਆ ਨਾ, ਉਹਨੂੰ ਪੁੱਠਾ ਬੋਲਣਾ, ਇਹ ਨਹੀਂ ਸੋਚਦੇ ਵੀ ਪਤੀ ਸਾਰਾ ਦਿਨ ਖੱਪਦਾ ਮਰਦਾ ਫਿਰਦਾ। ਦੇਖੋ ਜੀ, ਪਤੀ ਕਿਹਦੇ ਲਈ ਜਾਂ ਘਰ ਵਾਲਾ ਕਿਹਦੇ ਲਈ ਖੱਪਦਾ ਮਰਦਾ ਫਿਰਦਾ? ਆਪਣੇ ਲਈ ਮਰਦਾ ਹੁੰਦਾ। ਇਹ ਨਹੀਂ ਵੀ ਦੋ ਸ਼ਬਦ ਆਪਾਂ ਉਹਨੂੰ ਪਿਆਰ ਦੇ ਬੋਲ ਦਈਏ। ਜਦੋਂ ਆਪਾਂ ਖਾਣਾ ਬਣਾਉਂਦੇ ਆ ਨਾ, ਟਿਫਨ ਵੀ ਦਿੰਨੇ ਆ, ਉਦੋਂ ਵੀ ਆਪਾਂ ਕੋਈ ਪਿਆਰ ਸਤਿਕਾਰ ਨਹੀਂ ਦਿਖਾਉਂਦੇ। ਦੇਖੋ ਘਰ ਵਾਲਾ, ਦੇਖੋ ਜੀ, ਸਾਰਾ ਦਿਨ ਮਰਦਾ ਫਿਰਦਾ, ਉਹ ਕਿਹਦੇ ਲਈ ਮਰਦਾ? ਤੁਹਾਡੇ ਲਈ ਮਰਦਾ, ਆਪਦੀ ਫੈਮਿਲੀ ਲਈ ਮਰਦਾ। ਫਿਰ ਕਹਿੰਦੇ ਨੇ ਵੀ ਸਾਨੂੰ ਤਲਾਕ ਦੇਤਾ ਮੇਰੇ ਪਤੀ, ਮੇਰਾ ਪਤੀ ਕਿਸੇ ਹੋਰ ਨਾਲ ਰਹਿੰਦਾ। ਦੇਖੋ ਜੀ, ਔਰਤ ਦੀ ਗਲਤੀ ਕਰਕੇ ਮਰਦ ਬਾਹਰ ਜਾਂਦਾ ਤੇ ਮਰਦ ਦੀ ਗਲਤੀ ਕਰਕੇ ਔਰਤਾਂ ਬਾਹਰ ਜਾਂਦੀਆਂ ਨੇ। ਅੱਜ ਆਪਾਂ ਤੁਹਾਨੂੰ ਛੋਟਾ ਜਿਹਾ ਤਰੀਕਾ ਦੱਸਦੇ ਹਾਂ, ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਕਿ ਨਾ ਸਾਡਾ ਬੱਚਾ ਕਿਸੇ ਨੇ ਉਹ 'ਤੇ ਕੁਛ ਕਰਾਤਾ, ਜਾਦੂ ਟੋਣਾ, ਜਾਂ ਬੱਚੇ ਦਾ ਮਨ ਪੜ੍ਹਾਈ ਵਿੱਚ ਲੱਗਦਾ ਨਹੀਂ, ਜਾਂ ਸਾਡਾ ਬੱਚਾ ਕਾਮਯਾਬ ਨਹੀਂ ਹੋ ਰਿਹਾ। ਤੁਸੀਂ ਕਰਨਾ ਕੀ ਹੈ ਜੀ? ਕੋਈ ਵੀ ਤੁਹਾਡੇ ਮਨ ਵਿੱਚ ਦੁਵਿਧਾ ਹੈ ਜਿਸ ਇਨਸਾਨ ਬਾਰੇ ਤੁਸੀਂ ਕਰ ਰਹੇ ਹੋ ਨਾ, ਜਿਵੇਂ ਤੁਹਾਨੂੰ ਲੱਗਦਾ ਤੁਹਾਡਾ ਪਤੀ ਹੈ ਜਿਹੜਾ ਉਹ ਬਾਹਰ ਕਿਸੇ ਨਾਲ ਗਲਤ ਆ। ਦੇਖੋ ਜੀ, ਹਰ ਕਿਸੇ ਨੂੰ ਹੁੰਦਾ ਵੀ ਮੇਰਾ ਪਤੀ ਨਾ ਮੇਰੇ ਤੋਂ ਬਿਨਾਂ ਕਿਸੇ ਨੂੰ ਨਾ ਦੇਖੇ, ਤੇ ਪਤੀ ਨੂੰ ਵੀ ਹੁੰਦਾ ਵੀ ਮੇਰੀ ਪਤਨੀ ਮੇਰੇ ਤੋਂ ਬਿਨਾਂ ਕਿਸੇ ਹੋਰ ਵੱਲ ਵੇਖੇ ਵੀ ਨਾ, ਤੇ ਮਾਂ-ਬਾਪ ਨੂੰ ਹੁੰਦਾ ਵੀ ਮੇਰਾ ਜਿਹੜਾ ਬੱਚਾ ਉਹ ਗਲਤ ਰਾਹੇ ਨਾ ਪੈ ਜਾਵੇ। ਅਗਰ ਤੁਸੀਂ ਇਹ ਚੀਜ਼ਾਂ ਨੂੰ ਕਰਨ ਲੱਗੇ ਤਾਂ ਵਾਹਿਗੁਰੂ ਜੀ ਤੁਹਾਨੂੰ ਕਿਸੇ ਵੀ ਦੁਵਿਧਾ ਵਿੱਚ ਨਹੀਂ ਪੈਣ ਦਿੰਦੇ। ਉਸ ਅਕਾਲ ਪੁਰਖ ਵਾਹਿਗੁਰੂ ਨੇ ਨਾ ਤੁਹਾਨੂੰ ਸਾਰੀਆਂ ਦੁੱਖ ਤਕਲੀਫਾਂ ਚੋਂ ਕੱਢ ਦੇਣਾ ਆ, ਤੇ ਉਹ ਵਾਹਿਗੁਰੂ ਜੀ ਤੁਹਾਡੇ ਪਤੀ ਦੀ ਤੇ ਤੁਹਾਡੀ ਤੇ ਤੁਹਾਡੇ ਬੱਚਿਆਂ ਦੀ, ਤੁਹਾਡੇ ਪਰਿਵਾਰ ਦੀ ਰੱਖਿਆ ਕਰਨਗੇ। ਕਰਨਾ ਕੀ ਹੈ ਜੀ? ਤੁਸੀਂ ਇੱਕ ਕੱਚ ਦਾ ਗਿਲਾਸ ਲੈਣਾ ਆ। ਦੇਖੋ, ਪਾਣੀ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਕਹਿੰਦੇ ਪਾਣੀ ਤੇ ਬਾਣੀ ਦਾ ਬਹੁਤ ਵੱਡਾ ਸੁਮੇਲ ਹੈ ਜੀ, ਜੇ ਤੁਸੀਂ ਸਮਝੋ, ਜੇ ਤੁਸੀਂ ਵਿਸ਼ਵਾਸ ਰੱਖੋ, ਜੇ ਤੁਸੀਂ ਸ਼ਰਧਾ ਰੱਖੋ। ਪਾਣੀ ਤੇ ਬਾਣੀ ਦਾ ਬਹੁਤ ਵੱਡਾ ਸੁਮੇਲ ਆ। ਕਹਿੰਦੇ ਜੀ ਪਾਣੀ ਦੀ ਐਡੀ ਤਾਕਤ ਆ ਨਾ, ਤੁਸੀਂ ਹੁਣ ਦੇਖ ਹੀ ਰਹੋ, ਪਾਣੀ ਦੀ ਇੰਨੀ ਮਾਰ ਕਰਕੇ ਸਾਰੇ ਪਾਸੇ ਪੈ ਰਹੀ ਆ, ਹੜ੍ਹ ਆ ਰਹੇ ਨੇ, ਕਦੇ ਕਿਤੇ ਕਦੇ ਕਿਤੇ। ਹੁਣ ਹਿਮਾਚਲ ਪ੍ਰਦੇਸ਼ ਵਿੱਚ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋ ਕੇ ਹਟਿਆ ਨਾ, ਪੰਜਾਬ ਵਿੱਚ ਵੀ ਬਹੁਤ ਬੁਰਾ ਹਾਲ ਹੋ ਕੇ ਹਟਿਆ। ਜਦੋਂ ਕਹਿੰਦੇ ਜੀ ਕਲਯੁੱਗ ਨੇ ਖਤਮ ਹੋਣਾ, ਉਦੋਂ ਪਾਣੀ ਨਾਲ ਹੀ ਹੋਣਾ। ਕਹਿੰਦੇ ਜੀ ਪਾਣੀ 'ਚ ਐਡੀ ਦਾ ਤਾਕਤ ਆ, ਜੇ ਤੁਸੀਂ ਪਾਣੀ ਨੂੰ ਬਾਣੀ ਪੜ੍ਹਨ ਸਮੇਂ ਕੋਲ ਰੱਖ ਲਓ ਨਾ, ਤਾਂ ਉਹ ਅੰਮ੍ਰਿਤ ਬਣ ਜਾਂਦਾ ਆ। ਐਡੀ ਤਾਕਤ ਆ ਜੀ ਪਾਣੀ ਦੀ। ਅਗਰ ਤੁਸੀਂ ਵਿਸ਼ਵਾਸ ਕਰਦੇ ਹੋ ਨਾ, ਤਾਂ ਪਾਣੀ ਵਿੱਚ ਬਹੁਤ ਜ਼ਿਆਦਾ ਤਾਕਤ ਆ। ਦੇਖੋ, ਜਦੋਂ ਤੁਹਾਨੂੰ ਲੱਗੇ ਨਾ ਕਿਸੇ ਨੇ ਤੁਹਾਡੇ ਤੇ ਜਾਦੂ ਟੋਣਾ, ਤੰਤਰ ਮੰਤਰ ਜਾਂ ਕਿਸੇ ਨੇ ਕੁਝ ਕਰਵਾਤਾ, ਮੈਂ ਤੁਹਾਨੂੰ ਬਹੁਤ ਵਾਰ ਦੱਸਿਆ ਜੀ, ਤੁਸੀਂ ਜਲ ਤੇ ਜਲ ਲੈ ਕੇ ਨਾ ਜਪਜੀ ਸਾਹਿਬ ਜਾਂ ਮੂਲ ਮੰਤਰ ਦਾ ਜਾਪ ਕਰੋ ਲਗਾਤਾਰ, ਉਸ ਵਿਅਕਤੀ ਨੂੰ ਪਿਲਾਓ। ਜਦੋਂ ਤੁਹਾਨੂੰ ਲੱਗੇ ਨਾ ਵੀ ਕਿਸੇ ਨੇ ਕੁਛ ਕੀਤਾ ਹੋਇਆ ਜਾਂ ਇਹਦਾ ਮਨ ਭਟਕ ਰਿਹਾ ਜਾਂ ਇਹਦੀ ਬੁੱਧੀ ਬੰਨ੍ਹਤੀ ਆ, ਲਗਾਤਾਰ ਉਸ ਵਿਅਕਤੀ ਨੂੰ ਪਿਲਾਉਣ ਨਾਲ। ਜਾਂ ਤੁਸੀਂ ਜੀ ਕੀ ਕਰ ਸਕਦੇ ਹੋ, ਗੁਰੂ ਘਰੋਂ ਕੁੰਭ ਦਾ ਜਲ ਹੁੰਦਾ ਨਾ, ਉਹ ਵੀ ਲਿਆ ਕੇ ਪਿਲਾ ਸਕਦੇ ਹੋ, ਕਿਉਂਕਿ ਉੱਥੇ ਹਰ ਟਾਈਮ ਬਾਣੀ ਪੜ੍ਹੀ ਜਾਂਦੀ ਆ, ਉਹ ਅੰਮ੍ਰਿਤ ਬਣ ਜਾਂਦਾ। ਜਦੋਂ ਤੁਸੀਂ ਅੰਮ੍ਰਿਤ ਛਕਦੇ ਹੋ ਉਦੋਂ ਵੀ ਸਾਰਾ ਕੁਛ ਜਲ 'ਚ ਹੀ ਕੀਤਾ ਜਾਂਦਾ ਨਾ। ਬਸ ਮੇਰਾ ਕਹਿਣ ਦਾ ਭਾਵ, ਤੁਹਾਨੂੰ ਸਮਝਾਉਣ ਦਾ ਭਾਵ ਇਹੀ ਆ ਵੀ ਜਲ ਤੁਹਾਡੀ ਹਰ ਤਮੰਨਾ ਨੂੰ ਪੂਰੀ ਕਰ ਸਕਦਾ, ਅਗਰ ਤੁਸੀਂ ਵਿਸ਼ਵਾਸ ਰੱਖਦੇ ਹੋ, ਸ਼ਰਧਾ ਰੱਖਦੇ ਹੋ, ਕਿਉਂਕਿ ਜੀ ਕਣ ਕਣ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਵਾਸ ਹੈ, ਹਨਾ। ਇਸ ਲਈ ਜੀ ਤੁਸੀਂ ਪਾਣੀ ਤੋਂ ਬਹੁਤ ਕੁਝ ਕਰ ਸਕਦੇ ਹੋ। ਤੁਸੀਂ ਪਾਣੀ ਨੂੰ ਕੋਲ ਰੱਖਦੇ ਨਾ, ਤੁਹਾਡੇ ਘਰ ਦਾ ਕੋਈ ਮੈਂਬਰ ਬਿਮਾਰ ਆ, ਤੁਸੀਂ ਲਗਾਤਾਰ ਬਾਣੀ, ਕਿਸੇ ਵੀ ਬਾਣੀ ਦਾ ਜਾਪ ਕਰਕੇ ਨਾ ਤੁਸੀਂ ਉਹ ਜਲ, ਉਹ ਅੰਮ੍ਰਿਤ ਉਸ ਬੰਦੇ ਨੂੰ ਛਕਾਉਂਦੇ ਹੋ, ਤੁਹਾਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਜੂ ਵੀ ਉਹ ਬੰਦੇ 'ਚ ਫਰਕ ਪੈਣਾ ਸ਼ੁਰੂ ਹੋ ਗਿਆ। ਤੁਸੀਂ ਦਵਾਈ ਦਓਗੇ ਨਾ, ਉਹੀ ਜਲ ਨਾਲ ਦੇਣੀ ਆ, ਠੀਕ ਆ। ਤੁਸੀਂ ਪ੍ਰਸ਼ਾਦਾ ਪਾਣੀ ਛਕਾ ਰਹੇ ਹੋ ਤਾਂ ਵੀ ਤੁਸੀਂ ਉਹੀ ਜਲ ਦੇਣਾ। ਤੁਸੀਂ ਆਪ ਦੇਖੋਗੇ ਵੀ ਉਹ ਬੰਦੇ ਵਿੱਚ ਥੋੜ੍ਹੇ ਦਿਨਾਂ 'ਚ ਹੀ ਨਾ ਤੁਹਾਨੂੰ ਸੁਧਾਰ ਹੋਣਾ ਨਜ਼ਰ ਸ਼ੁਰੂ ਸ਼ੁਰੂ ਹੋ ਜਾਣਾ ਆ। ਤੇ ਇਹ ਗੱਲਾਂ 'ਚ ਨਾ ਬਹੁਤ ਤਾਕਤ ਆ ਜੀ, ਬਾਣੀ ਤੇ ਪਾਣੀ ਦਾ ਜੀ ਬਹੁਤ ਵੱਡਾ ਸੁਮੇਲ ਆ। ਹਾਂਜੀ, ਜਿਨ੍ਹਾਂ ਭੈਣਾਂ ਨੂੰ ਲੱਗਦਾ ਨਾ ਵੀ ਮੇਰਾ ਬੱਚਾ ਕਾਮਯਾਬ ਹੋ ਜਾਵੇ, ਉਹ ਬੈਠਾ ਦੂਰ ਆ ਪਰ ਦੇਖੋ ਜੀ ਪ੍ਰਦੇਸ਼ਾਂ 'ਚ ਬੈਠੇ ਨੇ ਨਾ, ਜਾਂ ਮੇਰਾ ਪਤੀ ਕਾਮਯਾਬ ਹੋ ਕਾਮਯਾਬ ਹੋ ਜਾਵੇ, ਤਾਂ ਤੁਸੀਂ ਕਰਨਾ ਕੀ ਹੈ ਜੀ, ਇੱਕ ਕੱਚ ਦਾ ਗਲਾਸ ਲੈ ਲੈਣਾ, ਉਸ ਵਿੱਚ ਪਾਣੀ ਪਾ ਲੈਣਾ। ਉਸ ਤੋਂ ਬਾਅਦ ਤੁਸੀਂ ਇੱਕ ਕਾਪੀ ਦਾ ਪੇਜ ਲੈਣਾ, ਇੱਕ ਉਹਦੀ ਪਰਚੀ ਕੱਟ ਲੈਣੀ ਆ ਤੇ ਉਹਦੇ ਉੱਤੇ ਤੁਸੀਂ ਇਹੋ ਜਿਹੇ ਪੈਨ ਨਾਲ ਲਿਖਣਾ ਨਾ, ਜਿਹੜਾ ਪੈਨ ਆਪਾਂ ਦੇਖਿਆ ਹੁੰਦਾ ਤੁਸੀਂ ਕਈ ਵਾਰੀ ਉੱਤੇ ਪਾਣੀ ਡੁੱਲ ਜਾਂਦਾ, ਉਹ ਸਿਆਹੀ ਸਾਰੀ ਫੈਲ ਜਾਂਦੀ ਆ, ਹਨਾ। ਤੁਸੀਂ ਵਾਲ ਪੈਨ ਨਾਲ ਵੀ ਲਿਖ ਸਕਦੇ ਹੋ ਜਾਂ ਪੈਨਸਲ ਨਾਲ ਵੀ ਲਿਖ ਸਕਦੇ ਹੋ, ਠੀਕ ਆ। ਤੇ ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲੈਣਾ, ਥੋੜ੍ਹਾ ਜਿਹਾ ਚੁਟਕੀ ਕੁ ਨਮਕ ਪਾ ਲੈਣਾ ਆ, ਤੇ ਪਰਚੀ ਉੱਤੇ ਤੁਸੀਂ ਉਸ ਇਨਸਾਨ ਦਾ ਨਾਮ ਲਿਖਣਾ ਜਿਹਦੇ ਵਾਸਤੇ ਤੁਸੀਂ ਕਰ ਰਹੇ ਹੋ। ਪੂਰਾ ਨਾਮ ਲਿਖਣਾ, ਇਹ ਨਾ ਹੋਵੇ ਵੀ ਆਪਾਂ ਕਈਆਂ ਦਾ ਸ਼ਾਰਟ ਨੇਮ ਲਿਖ ਲੈਂਦੇ ਹਾਂ ਨਾ, ਆਪਾਂ ਹਨੀ ਕੁਛ ਵੀ ਐਦਾਂ ਨਹੀਂ ਲਿਖਣਾ। ਜੇ ਉਹਦਾ ਨਾਮ ਪੂਰਾ ਪ੍ਰੋਪਰ ਆ ਤਾਂ ਤੁਸੀਂ ਉਹਦਾ ਨਾਮ ਪੂਰਾ ਲਿਖਣਾ ਆ, ਠੀਕ ਆ। ਉਸ ਤੋਂ ਬਾਅਦ ਤੁਸੀਂ ਉਸ ਨਾਮ ਨੂੰ ਇਕੱਠਾ ਕਰਕੇ, ਮੰਨ ਲਓ ਫੋਲਡ ਕਰਕੇ ਨਾ, ਉਹ ਗਲਾਸ ਵਾਲੇ ਪਾਣੀ ਵਿੱਚ ਪਾ ਦੇਣਾ ਆ। ਤੇ ਤੁਸੀਂ ਹੱਥਾਂ ਦੀਆਂ ਉਂਗਲਾਂ ਹੁੰਦੀਆਂ ਨਾ ਜਿਹੜੀਆਂ ਆਪਣੀਆਂ ਪੰਜ ਉਂਗਲਾਂ ਹੁੰਦੀਆਂ ਨੇ, ਤੁਸੀਂ ਉਹ ਨਾਮ ਵਾਲੀ ਪਰਚੀ ਨੂੰ ਘੋਲੀ ਜਾਣਾ ਤੇ ਕਹੀ ਜਾਣਾ ਵਾਹਿਗੁਰੂ ਜੀ। ਭਾਵ ਜੀ ਤੁਸੀਂ ਵਾਹਿਗੁਰੂ ਨੂੰ ਐਂ ਕਹਿਣਾ ਵੀ ਜੋ ਵੀ ਤੁਹਾਡੇ ਮਨ ਦੀ ਤਮੰਨਾ, ਭਾਵ ਬੱਚਿਆਂ ਦੀ ਕਾਮਯਾਬੀ ਲਈ ਆ ਜਾਂ ਪਤੀ ਹੋਰ ਵੱਲ ਨਾ ਵੇਖੇ, ਹਨਾ। ਇੱਕ ਵੀਰ ਦਾ ਮੈਨੂੰ ਕਮੈਂਟ ਆਇਆ ਸੀ, ਵਾਹਿਗੁਰੂ ਜੀ ਮੈਂ ਵੀਡੀਓ ਉਹਦੇ ਲਈ ਸਪੈਸ਼ਲ ਬਣਾਈ ਆ। ਉਹ ਕਹਿੰਦਾ ਜੀ ਮੇਰੀ ਘਰ ਵਾਲੀ ਨੂੰ ਬਾਰਾਂ ਸਾਲ ਹੋ ਗਏ ਗਈ ਨੂੰ, ਨਾ ਤਾਂ ਉਹ ਤਲਾਕ ਹੀ ਦੇ ਰਹੀ ਆ, ਨਾ ਮੇਰੇ ਕੋਲ ਉਹ ਵਾਪਸ ਆ ਰਹੀ ਆ, ਹਨਾ। ਕਹਿੰਦਾ ਜੀ ਮੈਂ ਬਹੁਤ ਯਤਨ ਕਰਕੇ ਦੇਖ ਲਿਆ, ਮੈਂ ਬਹੁਤ ਕੋਸ਼ਿਸ਼ਾਂ ਕਰਕੇ ਦੇਖ ਲਈਆਂ ਵੀ ਉਹ ਮੇਰੇ ਕੋਲੇ ਵਾਪਸ ਆ ਨਹੀਂ ਰਹੀ, ਮੈਂ ਨਹੀਂ ਚਾਹੁੰਦਾ ਵੀ ਉਹ ਮੇਰੇ ਤੋਂ ਤਲਾਕ ਲਵੇ, ਹਨਾ।
ਅਗਰ ਤੁਸੀਂ ਚਾਹੁੰਦੇ ਹੋ ਵੀਰ ਜੀ, ਮੈਂ ਤੁਹਾਨੂੰ ਇਹ ਦੱਸ ਰਹੀ ਹਾਂ, ਤੁਸੀਂ ਚਾਹੁੰਦੇ ਹੋ ਵੀ ਮੇਰੀ ਘਰ ਵਾਲੀ ਵਾਪਸ ਮੁੜ ਕੇ ਆ ਜਾਵੇ ਨਾ, ਅਗਰ ਵੈਸੇ ਤਾਂ ਦੇਖੋ ਜੀ ਜਿਹੜਾ ਮਾਲਕ ਨੂੰ ਮਨਜ਼ੂਰ ਹੋਣਾ ਹੋਣਾ ਤਾਂ ਉਹੀ ਹੁੰਦਾ ਆ। ਅਗਰ ਉਹ ਤੁਹਾਡੇ ਤੋਂ ਦੂਰ ਹੋ ਚੁੱਕੀ ਹੈ ਤਾਂ it means ਉਹਦਾ ਤੁਹਾਡੇ ਕੋਲ ਰਹਿਣ ਦਾ ਮਨ ਨਹੀਂ ਹੈਗਾ। ਤੁਸੀਂ ਜ਼ਬਰਦਸਤੀ ਕਿਸੇ ਨੂੰ ਰੱਖੋਗੇ ਨਾ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਤੁਹਾਡੇ ਮਨ 'ਚ ਪਿਆਰ ਆ, ਸਤਿਕਾਰ ਆ, ਉਹਦੇ ਲਈ ਮੰਨ ਲੈਂਦੇ ਆ, ਭਾਵ ਜਦੋਂ ਉਹਦੇ ਮਨ 'ਚ ਹੀ ਨਾ ਤੁਹਾਡੇ ਪ੍ਰਤੀ ਪਿਆਰ ਨਹੀਂ ਹੈਗਾ, ਫਿਰ ਕੁਛ ਨਹੀਂ ਬਣ ਸਕਦਾ। ਜਦੋਂ ਆਪਾਂ ਜਦੋਂ ਪ੍ਰੇਮ ਪਿਆਰ ਜੀ ਦੋਨਾਂ ਦੇ ਮਨਾਂ ਵਿੱਚ ਹੋਣਾ ਬਹੁਤ ਜ਼ਰੂਰੀ ਆ। ਕਿਸੇ ਇੱਕ ਦੇ ਮਨ 'ਚ ਪ੍ਰੇਮ ਪਿਆਰ ਹੋਣ ਨਾਲ ਕੁਛ ਨਹੀਂ ਹੁੰਦਾ। ਘਰ ਤਾਂ ਹੀ ਚੱਲਦਾ ਹੁੰਦਾ ਜੇ ਆਪਾਂ ਦੋਨਾਂ ਪਾਸਿਓਂ ਇੱਜ਼ਤ ਪਿਆਰ ਸੇਮ ਦੀ ਮਿਲ ਰਹੀ ਹੈਗੀ, ਹਨਾ। ਵੈਸੇ ਚਲੋ ਵੀਰ ਜੀ, ਤੁਹਾਡਾ ਜਿਵੇਂ ਕਹਦੇ ਆ ਉਹ ਦਿਲੋਂ ਮੰਨ ਲਿਓ ਸਤਿਕਾਰ ਆ ਜਾਂ ਪਿਆਰ ਆ ਉਹਨਾਂ ਨਾਲ, ਤੁਸੀਂ ਇਹ ਕਰਕੇ ਜ਼ਰੂਰ ਦੇਖਿਓ, ਬਾਣੀ ਪੜ੍ਹਨ ਨਾ ਛੱਡਿਓ, ਕਦੇ ਵੀ ਬਾਣੀ ਦਾ ਪੱਲਾ ਨਾ ਛੱਡਿਓ। ਜੇ ਤੁਸੀਂ ਬਾਣੀ ਦਾ ਪੱਲਾ ਛੱਡਤਾ ਤਾਂ ਤੁਹਾਡੇ ਕਰਮ ਵੀ ਡੁੱਬ ਜਾਣਗੇ। ਜੇ ਤੁਸੀਂ ਬਾਣੀ ਪੜ੍ਹਦੇ ਰਹੋਗੇ, ਬੇਸ਼ੱਕ ਤੁਹਾਨੂੰ ਬਹੁਤ ਦੁੱਖ ਤਕਲੀਫਾਂ ਆਉਣ, ਪਰ ਕਦੇ ਵੀ ਬਾਣੀ ਪੜ੍ਹਨੀ ਨਾ ਛੱਡਿਓ, ਸਭ ਕੁਝ ਠੀਕ ਹੋ ਜਾਣਾ ਆ। ਹੋ ਸਕਦਾ ਤੁਹਾਡੇ ਉਹਦੇ ਮਨ 'ਚ ਵੀ ਤੁਹਾਡੇ ਪ੍ਰਤੀ ਪ੍ਰੇਮ ਪ੍ਰੇਮ ਭਾਵਨਾ ਜਿਹੜੀ ਉਹ ਸ਼ੁਰੂ ਹੋ ਜਾਵੇ, ਮਨ 'ਚ ਜਾਗਣ ਲੱਗ ਜੇ, ਉਹਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਜਾਵੇ, ਠੀਕ ਆ ਜੀ। ਫਿਰ ਤੁਸੀਂ ਕਰਨਾ ਕੀ ਹੈ ਜੀ, ਤੁਹਾਡੇ ਮਨ ਦੀ ਤਮੰਨਾ, ਚਾਹੇ ਭਾਵ ਉਹ ਬੱਚਿਆਂ ਦੀ, ਕਾਰੋਬਾਰ ਜਾਂ ਪਤੀ ਜਾਂ ਹੋਰ ਵੱਲ ਦੇਖਦਾ ਪਤੀ ਹੈ ਨਾ, ਜਾਂ ਪਤਨੀ ਘਰ ਵਾਪਸ ਆ ਜਾਵੇ, ਹੈ ਨਾ, ਕੁਝ ਵੀ ਹੋ, ਤੁਹਾਡੇ ਮਨ ਦੀ ਕੋਈ ਵੀ ਇੱਛਾ, ਜਾਂ ਕਿੰਨਾਂ ਨੂੰ ਲੱਗਦਾ ਵੀ ਮੇਰਾ ਪਤੀ ਨਹੀਂ ਮੇਰੇ ਵੱਲ ਹੀ ਵਾਪਸ ਆ ਰਿਹਾ, ਜਾਂ ਕਈਆਂ ਨੇ ਘਰ ਵਾਲੀਆਂ ਰੁੱਸ ਕੇ ਚਲ ਗਈਆਂ, ਜਾਂ ਕਈਆਂ ਦੇ ਪਤੀਆਂ ਕਾਰਨ ਝਗੜਾ ਹੋ ਰਿਹਾ, ਉਹਨਾਂ ਨੂੰ ਆਏਂ ਆ ਵੀ ਸਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਨਾ ਹੋ ਜੇ, ਵੀ ਅਸੀਂ ਇੱਕ ਹੋ ਕੇ ਰਹੀਏ, ਵੀ ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਆ ਜਿਹੜਾ ਉਹ ਖਰਾਬ ਨਾ ਹੋ ਜਾਵੇ। ਤਾਂ ਤੁਸੀਂ ਜੀ ਇਹੀ ਬੋਲ ਕੇ ਨਾ ਬਸ ਤੁਸੀਂ ਨਾਲ ਹੀ ਉਂਗਲਾਂ ਨਾਲ ਉਹਨੂੰ ਘੋਲੀ ਜਾਣਾ, ਘੋਲੀ ਜਾਣਾ ਤੇ ਨਾਲ ਇਹ ਸਭ ਕੁਝ ਬੋਲੀ ਜਾਣਾ। ਜੋ ਤੁਹਾਡੇ ਮਨ ਦੀ ਇੱਛਾ ਉਹ ਸਾਰੀ ਤੁਸੀਂ ਬੋਲ ਕੇ ਜ਼ਾਹਰ ਕਰਨੀ ਆ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਗਲਾਸ ਉੱਪਰ ਹੱਥ ਰੱਖ ਕੇ ਨਾ, ਉਹੀ ਗਲਾਸ ਉੱਪਰ ਜਿਹਦੇ ਵਿੱਚ ਤੁਸੀਂ ਉਹ ਕਾਗਜ਼ ਘੋਲਿਆ ਗਾ, ਉਸੇ ਗਲਾਸ ਉੱਤੇ ਹੱਥ ਰੱਖ ਕੇ ਤੁਸੀਂ ਚੌਪਈ ਸਾਹਿਬ ਦੀ ਬਾਣੀ ਦਾ ਜਾਪ ਕਰਨਾ ਆ ਜੀ। ਹੁਣ ਕਈ ਭੈਣ ਭਾਈ ਕਹਿਣਗੇ, ਕਈ ਮਾਵਾਂ ਜਾਂ ਕਈ ਮੇਰੀਆਂ ਭੈਣਾਂ ਕਹਿਣਗੀਆਂ ਵੀ ਸਾਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਕੋਈ ਗੱਲ ਨਹੀਂ ਜੀ, ਤੁਸੀਂ ਇਹ ਗੱਲ ਦਾ ਵੀ ਤੁਹਾਨੂੰ ਹੱਲ ਦੱਸਦੇ ਹਾਂ। ਤੁਸੀਂ ਕਰਨਾ ਕੀ ਆ ਜੀ, ਜਿਨ੍ਹਾਂ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ ਉਹ ਮੂਲ ਮੰਤਰ ਦਾ ਜਾਪ ਕਰਨ ਜੀ। ਜੇ ਤਾਂ ਤੁਸੀਂ ਚੌਪਈ ਸਾਹਿਬ ਦਾ ਜਾਪ ਕਰ ਰਹੇ ਹੋ ਤਾਂ ਤਾਂ ਤੁਸੀਂ ਇੱਕ ਪਾਠ ਚੌਪਈ ਸਾਹਿਬ ਦਾ ਕਰਨਾ, ਤੇ ਜਿਹੜੇ ਭੈਣ ਭਰਾ ਵੀਰ ਮੂਲ ਮੰਤਰ ਦਾ ਜਾਪ ਕਰ ਰਹੇ ਨੇ ਉਹਨਾਂ ਨੇ ਦਸ ਵਾਰ ਮੂਲ ਮੰਤਰ ਦਾ ਜਾਪ ਕਰਨਾ ਆ, ਠੀਕ ਆ ਜੀ। ਇਸ ਤੋਂ ਬਾਅਦ ਤੁਸੀਂ ਇਹ ਜਲ ਨੂੰ ਤੁਹਾਡਾ ਜਿਹੜਾ ਮੇਨ ਗੇਟ, ਬਾਹਰਲਾ ਮੇਨ ਗੇਟ ਹੁੰਦਾ ਨਾ, ਉੱਥੇ ਜਾ ਕੇ ਪਾ ਆਓ ਤੁਸੀਂ, ਠੀਕ ਆ। ਹੁਣ ਕਈ ਭੈਣ ਭਾਈ ਕਹਿਣਗੇ ਵੀ ਅਸੀਂ ਭਾਈ ਜੁਆਇੰਟ ਫੈਮਿਲੀ ਆ, ਹਨਾ, ਵੀ ਸਾਨੂੰ ਕਹਿਣਗੇ ਪਤਾ ਨਹੀਂ ਕੋਈ ਟੂਣਾ ਕਰ ਰਿਹਾ। ਦੇਖੋ ਜੀ, ਇਹ ਟੂਣਾ ਨਹੀਂ ਹੈਗਾ। ਟੂਣੇ ਉਹ ਹੁੰਦੇ ਆ ਜਦੋਂ ਆਪਾਂ ਕਿਸੇ ਤੇ ਕਰਕੇ ਆਉਂਦੇ ਆ, ਹਨਾ, ਕਿਸੇ ਦੇ ਘਰ ਤੇ ਕਰਨ ਜਾਂਦੇ, ਉਹ ਹੋ ਜਾਂਦੇ ਨੇ ਟੂਣੇ। ਜਿਹੜੇ ਆਪਾਂ ਆਪਦੀ ਭਲਾਈ ਲਈ ਕਰ ਰਹੇ ਹਾਂ ਉਹ ਟੂਣੇ ਨਹੀਂ ਹੁੰਦੇ। ਨਾਲੇ ਇਹ 'ਚ ਟੂਣੇ ਵਾਲੀ ਕੋਈ ਗੱਲ ਨਹੀਂ, ਇਸ 'ਚ ਆਪਾਂ ਬਾਣੀ ਪੜ੍ਹ ਕੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਕੇ ਨਾ ਵੀ ਜਿਹੜੀ ਚੀਜ਼ ਤੁਹਾਡਾ ਮੁੱਖ ਮੁੜਿਆ ਹੋਇਆ ਵੀ ਉਹ ਸਹੀ ਰਾਹੇ ਆ ਜਾਵੇ, ਠੀਕ ਆ ਜੀ। ਇਸ ਤੋਂ ਬਾਅਦ ਜੋ ਤੁਸੀਂ ਮੇਨ ਗੇਟ 'ਚ ਪਾਇਆ ਹੋਣਾ, ਜਿਹੜੇ ਹਾਂਜੀ ਭੈਣ ਭਾਈ ਇਕੱਠੇ ਨੇ ਉਹ ਆਪਦੇ ਬਾਹਰਲੇ ਗੇਟ ਤੇ ਵੀ ਪਾ ਸਕਦੇ। ਮੰਨ ਲਓ ਉਹਨਾਂ ਦਾ ਕਮਰੇ ਦਾ ਰੂਮ ਆ ਨਾ, ਤੁਸੀਂ ਉੱਥੇ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਤੇ ਇਹ ਤੁਸੀਂ ਜੀ ਕਦੋਂ ਕਰਨੀ ਆ? ਇਹ ਤੁਸੀਂ ਹਰ ਐਤਵਾਰ ਤੇ ਹਰ ਬੁੱਧਵਾਰ ਕਰਨੀ ਆ, ਕੋਈ ਵੱਡੀ ਗੱਲ ਨਹੀਂ ਜੀ। ਇੱਕ ਜਪਜੀ ਸਾਹਿਬ ਦੇ ਪਾਠ ਨੂੰ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਨੇ, ਹੱਦ ਤੁਹਾਨੂੰ ਘੰਟਾ ਲੱਗ ਜੂ, ਠੀਕ ਆ, ਅੱਧਾ ਘੰਟਾ ਲੱਗ ਜੂਗਾ। ਇਹ ਹਰ ਐਤਵਾਰ ਤੇ ਬੁੱਧਵਾਰ ਕਰਨਾ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜੀ, ਇਹਦਾ ਤੁਹਾਨੂੰ ਉਲਟ ਫਾਇਦਾ ਹੀ ਹੋਊਗਾ। ਹੋ ਸਕਦਾ ਵੀ ਤੁਹਾਡੇ ਜਿਵੇਂ ਹੁਣ ਉਹ ਵੀਰ ਦੀ ਘਰ ਵਾਲੀ ਰੁੱਸ ਕੇ ਗਈ ਹੋਈ ਆ, ਹੋ ਸਕਦਾ ਵੀ ਉਹਨਾਂ ਦੇ ਮਨ 'ਚ ਸਮੱਸਿਆ ਪੈ ਜਾਵੇ, ਉਹ ਵਾਪਸ ਆ ਜਾਣ। ਤੇ ਮੈਂ ਫਿਰ ਕਹਿਣਾ ਚਾਹੁੰਦੀ ਆ ਵੀ ਬਾਣੀ ਦਾ ਪੱਲਾ ਕਦੇ ਨਾ ਛੱਡਿਓ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਵੱਡਾ ਕੋਈ ਨਹੀਂ ਹੈਗਾ। ਹਾਂਜੀ ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।